ਸਤਿ ਸ਼੍ਰੀ ਅਕਾਲ ਜੀ, ਅਸੀਂ ਹੈਗੇ ਆ ਇਸ ਟਾਈਮ ਖਨੌਰੀ ਮੰਡੀ ਦੇ ਵਿੱਚ ਮੌਜੂਦ ਹਾਂ। ਅੱਜ ਖਨੌਰੀ ਮੰਡੀ ਦੇ ਹਾਲਾਤ ਦਿਖਾਉਣ ਦੀ ਤੁਹਾਨੂੰ ਕੋਸ਼ਿਸ਼ ਕਰਾਂਗੇ, ਕਿਹੋ ਜਿਹੇ ਹਾਲਾਤ ਨੇ, ਕਿਉਂਕਿ ਪੰਜਾਬ ਸਰਕਾਰ ਦਾ ਕਹਿਣਾ ਹੈ। ਪਹਿਲਾਂ ਤੁਸੀਂ ਦੇਖੋ, ਦਫ਼ਤਰ ਮਾਰਕੀਟ ਕਮੇਟੀ ਦੇ ਬਾਹਰ ਅਸੀਂ ਮੌਜੂਦ ਹਾਂ ਖਨੌਰੀ ਦੇ। ਸਰਕਾਰ ਦਾ ਕਹਿਣਾ ਹੈਗਾ ਕਿ ਪੁਖਤਾ ਪ੍ਰਬੰਧ ਕਿਸਾਨਾਂ ਵਾਸਤੇ ਕਰ ਦਿੱਤੇ ਗਏ ਨੇ। ਹਾਲਾਂਕਿ ਪਹਿਲਾਂ ਸਰਕਾਰ ਨੇ ਪਿਛਲੀ ਵਾਰ ਇਹ ਬਿਆਨ ਦਿੱਤਾ ਕਿ ਕਿਸਾਨਾਂ ਕਰਕੇ ਵਿਕਾਸ ਰੁਕਿਆ ਹੋਇਆ ਪੰਜਾਬ ਦਾ। ਬਿਆਨ ਵੀ ਸੁਣਾਵਾਂਗੇ ਤੁਹਾਨੂੰ ਮੰਤਰੀ ਸਾਹਿਬ ਦਾ ਤੇ ਹਾਲਾਤ ਵੀ ਤੁਹਾਨੂੰ ਦਿਖਾਵਾਂਗੇ। ਪਹਿਲਾਂ ਇਹ ਤਸਵੀਰਾਂ ਦੇਖ ਲਓ, ਮੰਡੀ ਦੇ ਹਾਲ ਕੀ ਨੇ, ਰੋਡਾਂ ਦੇ, ਸੜਕਾਂ ਦੇ ਹਾਲਾਤ ਤੁਸੀਂ ਆਪ ਨਜ਼ਰ ਮਾਰ ਲਓ ਜਿਹੜੇ ਕੀ ਹੋਏ ਪਏ ਨੇ। ਸਾਹਮਣੇ ਜਿੰਨੀਆਂ ਤਸਵੀਰਾਂ ਨੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਇਸ ਵੀਡੀਓ ਦੇ ਵਿੱਚ ਕਰਾਂਗੇ ਕੀ ਕੀ ਪ੍ਰਬੰਧ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਸਰਕਾਰ ਨੇ ਜਿਹੜੇ ਕਿਹਾ ਹੈ ਕਿ ਆਪਣੇ ਪੁਖਤਾ ਪ੍ਰਬੰਧ ਪੂਰੇ ਕਰ ਲਏ ਗਏ ਨੇ ਸਰਕਾਰ ਦੇ ਵੱਲੋਂ, ਚਾਹੇ ਉਹ ਪੀਣ ਵਾਲੇ ਪਾਣੀ ਦਾ ਪ੍ਰਬੰਧ ਹੋਵੇ ਜਾਂ ਫਿਰ ਜਿਹੜਾ ਹੈਗਾ ਲਾਈਟਾਂ ਦੇ ਪ੍ਰਬੰਧ ਹੋਣ। ਹਾਲਾਂਕਿ ਲਾਈਟਾਂ ਤਾਂ ਇੱਥੇ ਦੇਖੋ, ਇਹ ਬਿਲਕੁਲ ਐਂ ਵੀ ਨਹੀਂ ਕਹਿ ਸਕਦੇ ਵੀ ਇੱਥੇ ਕੋਈ ਪ੍ਰਬੰਧ ਨਹੀਂ। ਹਾਲਾਂਕਿ ਲਾਈਟਾਂ ਤਾਂ ਲੱਗ ਚੁੱਕੀਆਂ ਨੇ। ਹਜੇ ਝੋਨੇ ਦੀ ਫਸਲ ਮੰਡੀ ਦੇ ਵਿੱਚ ਆਈ ਪਈ ਹੈਗੀ ਤੇ ਹਾਲ ਕੀ ਨੇ ਉਹ ਜ਼ਰੂਰ ਤੁਹਾਨੂੰ ਦਿਖਾ ਦਿੰਦੇ ਹਾਂ ਮੰਡੀ ਦੇ। ਤੁਸੀਂ ਦੇਖੋ ਕਿਤੇ ਤਾਂ ਗੰਨੇ ਦੇ ਛਿਲਕਿਆਂ ਦੇ ਢੇਰ ਲੱਗੇ ਪਏ ਨੇ। ਇਹ ਤਸਵੀਰ ਦੇਖੋ ਤੁਸੀਂ, ਗੰਨਿਆਂ ਦੇ ਛਿਲਕਿਆਂ ਦੇ ਢੇਰ ਲੱਗੇ ਪਏ ਨੇਗੇ ਤੇ ਨਾਲ ਕਿਤੇ ਜਿਹੜੇ ਇਹ ਗੱਡੀਆਂ ਵਾਲੇ ਜਿਹੜੇ ਪੀਪੇ ਬਣਾਉਣ ਵਾਲੇ ਹੁੰਦੇ ਨੇ, ਉਹ ਲੋਕ ਇੱਥੇ ਖੜੇ ਹੋਏ ਨੇ। ਸੋ ਇਹ ਹਾਲਾਤ ਨੇ, ਅੰਦਰ ਦੇ ਹਾਲਾਤ ਵੀ ਤੁਹਾਨੂੰ ਦਿਖਾ ਦਿੰਦੇ ਆ। ਸ਼ੈੱਡ ਦੇ ਅੰਦਰ ਕਿੰਨੀ ਜ਼ਿਆਦਾ ਜਿਹੜੀ ਉਹ ਗੰਦਗੀ ਪਈ ਹੋਈ ਹੈਗੀ ਅਤੇ ਸਰਕਾਰ ਕਹਿੰਦੀ ਹੈ ਕਿ ਅਸੀਂ ਜਿਹੜੇ ਪੁਖਤਾ ਪ੍ਰਬੰਧ ਉਹ ਕਰ ਦਿੱਤੇ ਨੇ। ਇਹ ਦੇਖੋ, ਲਿੱਦਾਂ ਦੇ ਢੇਰ ਜਿਹੜੇ ਉਹ ਲੱਗੇ ਪਏ ਨੇ। ਪ੍ਰਸ਼ਾਸਨ ਕਹਿੰਦਾ ਹੈਗਾ ਵੀ ਸਾਰੇ ਪੁਖਤਾ ਪ੍ਰਬੰਧ ਹੋ ਗਏ ਨੇ। ਤੁਸੀਂ ਇਹ ਵੀਡੀਓ 'ਚ ਦੇਖ ਸਕਦੇ ਹੋਗੇ ਗਊਆਂ ਵੱਛੇ ਜਿਹੜੇ ਇੱਥੇ ਫਿਰਦੇ ਨੇਗੇ, ਜਿਹੜੇ ਰਾਤ ਨੂੰ ਕਿਸਾਨ ਭਜਾਉਣ ਤੇ ਮਜਬੂਰ ਹੁੰਦੇ ਨੇ, ਜਿਨ੍ਹਾਂ ਨੂੰ ਕਿ ਜਿਹੜਾ ਉਹਨਾਂ ਦੀ ਫਸਲ ਜਦੋਂ ਇਹ ਖਾਂਦੇ ਨੇ ਉਦੋਂ ਕਿਸਾਨ ਭਜਾਉਂਦੇ ਨੇ ਇਹਨਾਂ ਨੂੰ ਕਿ ਇੱਥੋਂ ਇਹਨਾਂ ਨੂੰ ਭਜਾਇਆ ਜਾਵੇ, ਕਿਉਂਕਿ ਫਸਲ ਦਾ ਨੁਕਸਾਨ ਕਰਦੇ ਨੇ। ਇਹ ਖਨੌਰੀ ਮੰਡੀ ਦੇ ਹਾਲਾਤ ਨੇ। ਹੋਰ ਵੀ ਜਿਹੜੀਆਂ ਮੰਡੀਆਂ ਨੇ ਉਹਨਾਂ ਦੇ ਹਾਲਾਤ ਬਦ ਤੋਂ ਬੱਤਰ ਹੋਏ ਪਏ ਨੇ। ਸਰਕਾਰ ਦਾ ਕਹਿਣਾ ਇਸ ਵਾਰ ਕਹਿੰਦੇ ਮੈਡੀਕਲ ਸਹੂਲਤ ਵੀ ਦਿੱਤੀ ਜਾਊ ਕਿਸਾਨਾਂ ਨੂੰ, ਪੀਣ ਵਾਲੇ ਪਾਣੀ ਦਾ ਪ੍ਰਬੰਧ ਹੋਊਗਾ, ਵਾਸ਼ਰੂਮ ਦਾ ਪ੍ਰਬੰਧ ਹੋਊਗਾ, ਸਾਰੀ A to Z ਜਿਹੜੀ ਚੀਜ਼ ਆ ਮੰਡੀਆਂ ਦੇ ਵਿੱਚ ਪ੍ਰੋਵਾਈਡ ਹੋਊਗੀ। ਪਰ ਮੰਡੀਆਂ ਨੂੰ ਜਿਹੜਾ ਕਿਸ ਤਰੀਕੇ ਨਾਲ, ਤੁਹਾਨੂੰ ਇੱਕ ਜ਼ਰੂਰੀ ਗੱਲ ਇਹ ਵੀ ਦੱਸ ਦਈਏ ਕਿ ਇਸ ਮਾਰਕੀਟ ਕਮੇਟੀ ਦਾ ਇੱਥੇ ਮੰਡੀ ਦੇ ਵਿੱਚ ਕੋਈ ਚੇਅਰਮੈਨ ਨਹੀਂ ਆ। ਹਾਲ ਦੇਖੋ ਤੁਸੀਂ ਮੰਡੀ ਦੇ, ਇਹ ਹਾਲਾਤ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਦੇਖੋ ਕਿਵੇਂ ਕੂੜੇ ਦੇ ਢੇਰ ਲੱਗੇ ਪਏ ਨੇ, ਨਾਲੇ ਸੜਕ ਤੁਸੀਂ ਦੇਖ ਸਕਦੇ ਹੋ ਕਿੰਨੀ ਟੁੱਟੀ ਫੁੱਟੀ ਸੜਕ ਹੈਗੀ। ਸਾਹਮਣੇ ਆਉਂਦੇ ਹੋਏ ਮਿੱਟੀ ਦੇ ਡੱਪਰ ਤੁਸੀਂ ਦੇਖ ਸਕਦੇ ਹੋਗੇ ਕਿਸ ਤਰੀਕੇ ਨਾਲ ਜਿਹੜੇ ਉਰੇ ਡੱਪਰ ਚੱਲੇ ਹੋਏ ਨੇਗੇ। ਇਹ ਖਨੌਰੀ ਮੰਡੀ ਕਾਫੀ ਚਰਚਾ ਦੇ ਵਿੱਚ ਰਹਿੰਦੀ ਹੈ। ਹੁਣ ਪਹਿਲਾਂ ਚਰਚਾ ਦੇ ਵਿੱਚ ਰਹੀ ਸੀ ਕਿ ਕਿਸਾਨਾਂ ਦਾ ਇੱਥੇ ਧਰਨਾ ਹੈ। ਪੀਣ ਵਾਲੇ ਪਾਣੀ ਦਾ ਪ੍ਰਬੰਧ ਤੇ ਵਾਸ਼ਰੂਮ ਦੇਖ ਸਕਦੇ ਹੋ। ਪਾਣੀ ਵਾਲੀ ਟੈਂਕੀ ਤਾਂ ਉੱਪਰੋਂ ਫੁੱਟੀ ਪਈ ਹੈ ਤੇ ਥੱਲੇ ਜਿਹੜੀਆਂ ਟੂਟੀਆਂ ਉਹ ਟੁੱਟੀਆਂ ਪਈਆਂ ਨੇ। ਹੁਣ ਇਦੋਂ ਬਾਅਦ ਪ੍ਰਸ਼ਾਸਨ ਨੇ ਜਿਹੜੀਆਂ ਇੱਥੇ ਟੂਟੀਆਂ ਕਦੋਂ ਲਵਾਉਣੀਆਂ ਨੇ?
ਗੇਟ ਜਿਹੜਾ ਉਹ ਵੀ ਉਖੜੇ ਪਏ ਨੇ ਪੂਰੇ, ਕਿਵੇਂ ਗੰਦਗੀ ਦੇ ਢੇਰ ਲੱਗੇ ਪਏ ਨੇ, ਮੁਸ਼ਕ ਜਿਹੜੀ ਇੱਥੋਂ ਮਾਰਨ ਲੱਗੀ ਹੋਈ ਪਈ ਹੈ ਕਿ ਇਹੋ ਜਿਹੇ ਹਾਲਾਤ ਦੇ ਵਿੱਚ ਗੰਦੇ ਪਾਣੀ ਦੇ ਲਵੇ ਖੜ੍ਹ ਕੇ ਕਿਸੇ ਵਿਅਕਤੀ ਨੂੰ ਸਾਫ਼ ਪਾਣੀ ਮੁਹੱਈਆ ਕਰਵਾਇਆ ਜਾ ਸਕਦਾ ਹੈਗਾ? ਉੱਤੋਂ ਦਫ਼ਤਰ ਮਾਰਕੀਟ ਕਮੇਟੀ ਦੇ ਸਾਹਮਣੇ ਇਹ ਸਾਰਾ ਕੁਝ ਚੱਲ ਰਿਹਾ ਵੇ। ਰੋਡ ਤੁਸੀਂ ਆਪ ਨਿਗਾਹ ਮਾਰ ਲਓ, ਕਿੱਡੇ ਕਿੱਡੇ ਰੋਡ ਦੇ ਵਿੱਚ ਟੋਏ ਪਏ ਨੇ। 2022 ਤੋਂ ਬਾਅਦ ਜਿਹੜੇ ਇਸ ਹਲਕੇ ਲਹਿਰੇ ਦੇ ਰੋਡ ਨੇ ਉਹ ਨਹੀਂ ਬਣੇ ਹੈਗੇ। ਸਰਕਾਰ ਕਹਿੰਦੀ ਹੈ ਕਿ RDF fund ਰੁਕਿਆ ਹੋਇਆ ਹੈਗਾ, ਅਸੀਂ ਕੀ ਕਰ ਸਕਦੇ ਆਂਗੇ, ਅਸੀਂ ਨਹੀਂ ਇਹ ਸਾਰਾ ਕੁਝ ਬਣਾ ਸਕਦੇ। ਸੋ ਇਹ ਬੜੀਆਂ ਗੱਲਾਂ ਹੁੰਦੀਆਂ ਨੇ। ਅੱਗੇ ਤੁਹਾਨੂੰ ਰੋਡ ਵੀ ਇੱਕ ਅਜਿਹਾ ਦਿਖਾਉਂਦੇ ਆ ਜਿੱਥੋਂ ਕਿਸਾਨ ਆਪਣੀਆਂ ਜਿਹੜੀਆਂ ਉਹ ਫਸਲਾਂ ਲੈ ਕੇ ਆਉਂਦੇ ਨੇ ਇੱਥੇ ਮੰਡੀ ਦੇ ਵਿੱਚ, ਜਿਹੜੇ ਰਸਤੇ ਦੇ ਰਾਹੀਂ। ਸੋ ਇਹ ਹਾਲ ਨੇ ਇਸ ਸੜਕ ਦੇ, ਤੁਸੀਂ ਆਹ ਸੜਕ ਦੇਖ ਸਕਦੇ ਹੋਗੇ ਕੀ ਹਾਲਾਤ ਨੇ ਇਸ ਸੜਕ ਦੇ ਹਾਲ ਬਣੇ ਹੋਏ ਨੇ। ਲੰਘਣਾ ਮੁਸ਼ਕਲ ਹੈ ਇੱਥੋਂ, ਸਾਧਨ ਬੜੀ ਮੁਸ਼ਕਲ ਦੇ ਨਾਲ ਜਿਹੜੇ ਲੰਘਦੇ ਨੇ ਤੇ ਬੜੇ ਹਾਲਾਤ ਇੱਥੇ ਬਦ ਤੋਂ ਬੱਤਰ ਹੋਏ ਪਏ ਨੇ। ਪੂਰਾ ਕੱਚਾ ਰਸਤਾ ਹੈਗਾ ਜਿਹੜੇ ਪਾਸੇ ਦੀ ਕਿਸਾਨ ਆਪਣੀ ਫਸਲ ਲੈ ਕੇ ਮੰਡੀ ਦੇ ਵਿੱਚ ਐਂਟਰ ਹੋਣਗੇ। ਵੱਡੇ ਵੱਡੇ ਟੋਏ ਨੇ, ਜੇ ਕੱਲ੍ਹ ਨੂੰ ਕਿਸੇ ਕਿਸਾਨ ਦਾ ਟਰੈਕਟਰ ਟਰਾਲੀ ਪਲਟਦਾ ਹੈਗਾ ਤਾਂ ਉਹਦਾ ਜ਼ਿੰਮੇਦਾਰ ਕੌਣ ਹੋਊਗਾ? ਇਹ ਵੀ ਵੱਡੇ ਸਵਾਲ ਉੱਠਦੇ ਨੇ। ਆਖਿਰਕਾਰ ਹਰ ਸਾਲ ਜੇ ਸਰਕਾਰ ਲੱਖਾਂ ਕਰੋੜਾਂ ਰੁਪਈਆ ਜਾਰੀ ਕਰਦੀ ਹੋਣੀ ਫੰਡਾਂ ਦਾ ਕਿ ਕਿਸਾਨਾਂ ਨੂੰ ਜਿਹੜੀਆਂ ਸਹੂਲਤਾਂ ਉਹ ਦਿੱਤੀਆਂ ਜਾਣ, ਸਹੂਲਤਾਂ ਮਿਲਣ, ਫਿਰ ਉਹ ਪੈਸਾ ਜਾਂਦਾ ਕਿੱਧਰ ਹੈ, ਕਿਸ ਦੀ ਜੇਬ ਦੇ ਵਿੱਚ ਉਹ ਪੈਸਾ ਚਲਿਆ ਜਾਂਦਾ ਹੈਗਾ? ਇਹ ਵੀ ਵੱਡੀ ਜਿਹੜੀ ਇੱਕ ਖੋਜ ਦਾ ਵਿਸ਼ਾ ਹੈਗਾ ਕਿ ਆਖਿਰਕਾਰ ਉਹ ਪ੍ਰਬੰਧ ਕਿੱਥੇ ਰਹਿੰਦੇ ਨੇ। ਆਲੇ ਦੁਆਲੇ ਦੀਆਂ ਮੰਡੀਆਂ ਦੇ ਵਿੱਚ ਕੋਈ ਪ੍ਰਬੰਧ ਨਹੀਂ ਹੈਗਾ। ਜਦੋਂ ਸ਼ਹਿਰ ਦੀ ਮੰਡੀ ਦੇ ਵਿੱਚ ਪ੍ਰਬੰਧ ਨਹੀਂ ਤਾਂ ਆਲੇ ਦੁਆਲੇ ਦੀਆਂ ਮੰਡੀਆਂ ਦੇ ਵਿੱਚ ਕੀ ਪ੍ਰਬੰਧ ਹੋਣੇ ਨੇ? ਵੀਡੀਓ ਸ਼ੇਅਰ ਕਰਿਓ, ਹੋਰ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ।